ਇਸ ਪਾਸੇ ਗੁਰਦੁਆਰਾ ਸਾਹਿਬ ਹੈ ਇਸ ਪਿੰਡ ਦਾ, ਜਿਹਦੇ ਵਿੱਚ ਇੱਥੇ ਲੰਗਰ ਚੱਲ ਰਿਹਾ। ਜਿਹੜਾ ਲੰਗਰ ਹੈ, ਉਹ ਇੱਥੇ ਰਾਜਸਥਾਨ ਦੇ ਲੋਕਾਂ ਵੱਲੋਂ ਲਗਾਇਆ ਗਿਆ। ਲੋਕ ਜਿਹੜੇ ਆ ਇੱਥੋਂ ਬਾਹਰੋਂ ਲੰਗਰ ਬਣਾ ਕੇ ਲਿਆਉਂਦੇ ਨੇ ਔਰ ਇੱਥੇ ਆ ਕੇ ਆਰਮੀ ਦੀਆਂ ਬੋਟਾਂ ਜਿਹੜੀਆਂ ਉਹਨਾਂ ਦੇ ਰਾਹੀਂ ਇੱਥੇ ਪਹੁੰਚ ਹੁੰਦੀ ਹੈ ਔਰ ਇੱਥੇ ਆ ਕੇ ਜਿਹੜਾ ਲੰਗਰ ਇਹਨਾਂ ਲੋਕਾਂ ਨੂੰ ਸਵੇਰ, ਸ਼ਾਮ, ਦੁਪਹਿਰ ਤਿੰਨੇ ਟਾਈਮ ਜਿਹੜਾ ਪ੍ਰੋਵਾਈਡ ਕੀਤਾ ਜਾਂਦਾ ਹੈ। ਇਹ ਵੀਰ ਜਿਹੜੇ ਆ, ਇਹ ਰਾਜਸਥਾਨ ਤੋਂ ਆਏ ਨੇ। ਸਭ ਤੋਂ ਪਹਿਲਾਂ ਜੀ, ਕਿੰਨੇ ਦਿਨ ਹੋ ਗਏ ਤੇ ਕਿਵੇਂ ਸੇਵਾ ਚੱਲ ਰਹੀ ਹੈ?
ਸਾਨੂੰ ਅੱਜ ਅੱਠਵਾਂ ਦਿਨ ਹੈ ਜੀ, ਸੱਤ ਦਿਨ ਹੋ ਗਏ ਆਇਆ ਨੂੰ। ਲੰਗਰ ਲਈ ਹੈ, ਰਾਜਸਥਾਨ ਤੋਂ ਆਏ, ਸ਼੍ਰੀ ਗੰਗਾਨਗਰ ਜ਼ਿਲ੍ਹਾ ਹੈ ਜੀ, ਸਾਡਾ ਪਿੰਡ ਇਕਸੀ ਹੈ ਜੀ। ਪੰਜਾਬ ਦੇ ਨਾਲ ਅਸੀਂ ਖੜ੍ਹੇ ਹਾਂ, ਵੀਡੀਓ ਤਾਂ ਵੇਖਦੇ ਹਾਂ ਤਾਂ ਬਹੁਤ ਲੋਕ ਇੱਥੇ ਪਰੇਸ਼ਾਨ ਸੀਗੇ। ਲੰਗਰ ਸੁਬਾਹ ਸ਼ਾਮ ਅਸੀਂ ਇੱਥੇ ਪਹੁੰਚਾਉਂਦੇ ਹਾਂ ਤੇ ਔਰ ਪੱਠੇ ਦਾ ਵੀ ਚਾਰਾ ਸਾਡੇ ਪਿੱਛੋਂ ਆਈ ਜਾਂਦਾ ਤੇ ਰਾਸ਼ਨ ਸਾਡਾ ਹੋਰ ਆਈ ਜਾਂਦਾ। ਅਜੇ ਚੱਲੂਗਾ ਸਾਡਾ ਦਸ ਦਿਨ, ਪੰਦਰਾਂ ਦਿਨ ਹੋਰ ਲੰਗਰ ਚੱਲੂਗਾ ਜੀ, ਸੁਬਾਹ ਸ਼ਾਮ ਲੰਗਰ ਚੱਲੇਗਾ ਇੱਥੇ। ਹਰਿਆਣੇ ਤੋਂ ਆ ਰਿਹਾ, ਰਾਜਸਥਾਨ ਤੋਂ ਆ ਰਿਹਾ ਜੀ, ਪੰਜਾਬ ਤੋਂ ਵੀ ਆ ਰਿਹਾ। ਬਾਕੀ ਸਰਕਾਰ ਇੱਥੇ ਥੋੜ੍ਹਾ ਜਿਹਾ ਕੰਮ ਦੇ ਰਹੀ ਹੈ, ਉਹ ਗੌਰ ਨਹੀਂ ਕਰ ਰਹੀ।
ਬਹੁਤ ਦੇਖੀ ਸੀ ਪਹਿਲਾਂ ਵੀ ਪਾਣੀ ਕਾਰਨ, ਇਹ ਬਾੜ ਦੇ ਕਾਰਨ ਬਹੁਤ ਇੰਨਾ ਪਰੇਸ਼ਾਨ ਲੋਕ ਸੀਗੇ, ਇਸੇ ਕਰਕੇ ਅਸੀਂ ਆਏ ਸੀ। ਤਾਂ ਸਾਨੂੰ ਹੋ ਗਿਆ ਦਸ ਦਿਨ ਹੋ ਗਏ ਲੰਗਰ ਚਲਾਉਂਦੇ ਨੂੰ।
ਜਿਵੇਂ ਅਸੀਂ ਇੱਥੇ ਲਾ ਰੱਖਿਆ ਜੀ, ਪਿੱਛੇ ਵੀ ਸਾਰੇ ਪਿੰਡ ਰਾਜਸਥਾਨ ਤੋਂ ਸਾਡੇ ਅਠਾਰਾਂ ਪਿੰਡ ਹੈ ਜੀ, ਸਾਡੇ ਬਿਰਾਦਰੀ ਦੇ ਜੀ, ਰਾਵਾਂ ਸਿੱਖਾਂ ਦੇ ਸਾਡੇ ਨਾਲ ਉਹ ਖੜ੍ਹੇ ਆ। ਅਜੇ ਪਹਿਲਾ ਪਿੰਡ ਅਸੀਂ ਇੱਕ ਹੀ ਪਿੰਡ ਇੱਥੇ ਆਏ ਆ ਜੀ, ਇੱਕ ਸੀ ਤੋਂ, ਬਾਕੀ ਅਠਾਰਾਂ ਪਿੰਡ ਹੋਰ ਸੇਵਾ ਕਰਨਾ ਚਾਹੁੰਦੇ ਆ, ਮਗਰ ਉਹ ਵੀ ਸੁਬਹ ਆ ਰਹੇ ਨੇ। ਜਿਵੇਂ ਕੋਈ ਇੱਥੇ ਵੀ ਲੰਗਰ ਲਾਣਗੇ, ਦੂਸਰੇ ਪਿੰਡਾਂ 'ਚ ਵੀ ਲੰਗਰ ਪਹੁੰਚਾਉਣਗੇ।
ਇੱਥੇ ਜਿਹੜੇ ਹੈ ਨਾ ਆਪਣੇ ਸਰਕਾਰ ਵੱਲੋਂ ਕੋਈ ਸੁਵਿਧਾ ਨਹੀਂ ਹੈ, ਕੋਈ ਨਹੀਂ। ਇੱਕ ਇਹਨਾਂ ਦੀ ਆਪਦੀ ਬੋਰਡ ਹੈਗੀ ਜਿਹੜੀ ਪਿੰਡ ਲਈ, ਉਹ ਖਿੱਚ ਕੇ ਲਿਆਉਂਦੇ ਆ, ਉਹ ਵੀ ਖਿੱਚ ਕੇ ਲਿਆਉਂਦੇ ਆ ਸ਼ਾਮ ਨੂੰ ਲੰਗਰ, ਜਿਵੇਂ ਸਵੇਰੇ ਉਹ ਇੱਕ ਫੌਜ ਦੀ ਹੈਗੀ ਬੇੜੀਆਂ।
ਇੱਕ ਤੁਸੀਂ ਆਮ ਜਿੱਦਾਂ ਦੇਖੇ ਹੋਣਗੇ ਵੀਡੀਓ ਵਿੱਚ ਇਹ ਵੀ ਕਿਹਾ ਜਾਂਦਾ ਸੀ ਨਾ ਕਿ ਪੰਜਾਬ ਦੇ ਨਾਲ ਕੋਈ ਖੜਿਆ ਨਹੀਂ, ਕੀ ਲੱਗਦਾ ਇਦਾਂ ਦਾ ਕੁਝ?
ਨਹੀਂ ਨਹੀਂ, ਇੱਦਾਂ ਦਾ ਤਾਂ ਕੋਈ ਨਹੀਂ ਲੱਗਦਾ। ਇਹ ਤਾਂ ਹੁਣ ਆਪਣੇ ਅਫਵਾਹਾਂ ਉਡਾਉਂਦੇ ਆ, ਜਿਵੇਂ ਸੋਸ਼ਲ ਮੀਡੀਆ ਵਾਲੇ ਇੱਕ ਦੂਜੇ ਅਫਵਾਹ ਉਡਾ ਤੇ ਕੋਈ ਨਹੀਂ ਖੜਦਾ, ਆਹ ਨਹੀਂ ਕਰਦਾ, ਸਭ ਖੜੇ ਆ। ਹੁਣ ਰਾਜਸਥਾਨ ਤੋਂ ਬਹੁਤ ਆਈ ਜਾਂਦੇ, ਹੋਰ ਵੀ ਆਈ ਜਾਂਦੇ ਆ, ਖੜੇ ਆ ਇਹਨਾਂ ਨਾਲ ਖੜੇ ਆ ਅਸੀਂ।
ਖੜੇ ਆ ਇਹਨਾਂ ਨਾਲ ਖੜੇ ਆ ਅਸੀਂ।
ਪਿੰਡਾਂ ਦੇ ਆ ਰਹੇ, ਰਾਜਸਥਾਨ, ਹਰਿਆਣਾ ਤੇ ਪੰਜਾਬ ਦੇ ਬਹੁਤ ਪਿੰਡਾਂ ਵਾਲੇ ਵੱਡੇ ਵੱਡੇ ਜਿਹੜੇ ਲੋਕ ਹੈਗੇ ਨੇ, ਸੇਵਾ ਇਕੱਠੀ ਕਰਕੇ ਜਿਵੇਂ ਵੀ ਯੂਪੀ ਤੋਂ ਮੁਸਲਮ ਮੁਸਲਮ ਭਾਈ ਵੀ ਜਾਂ ਪਰ ਕੱਲ੍ਹ ਰਾਸ਼ਨ ਦੇ ਕੇ ਗਏ ਸੀ।
ਜਦੋਂ ਆਪਾਂ ਇਹ ਵੀਡੀਓ ਦੇਖਦੇ ਹਾਂ ਤਾਂ ਉਹਦੇ ਨਾਲ ਇੱਕ ਸੰਦੇਸ਼ ਜਿਹੜਾ ਉਹ ਮਾੜਾ ਇਹ ਜਾਂਦਾ ਕਿ ਲੋਕ ਸਾਡੇ ਨਾਲ ਖੜੇ ਨਹੀਂ। ਲੇਕਿਨ ਤੁਸੀਂ ਆਮ ਹਰੇਕ ਚੈਨਲ ਦੇਖਿਆ ਹੋਵੇਗਾ ਕਿ ਦਿੱਲੀ ਤੋਂ ਲੋਕ ਆ ਗਏ, ਵੱਡੇ ਵੱਡੇ ਟਰਾਲੇ ਲੈ ਕੇ ਭਰ ਕੇ ਲਿਆਏ, ਹਰਿਆਣੇ ਤੋਂ ਆ ਗਏ, ਰਾਜਸਥਾਨ ਤੋਂ ਆ ਤੁਹਾਡੇ ਪਿੱਛੇ ਖੜੇ ਨੇ। ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਇੱਕ ਵਧੀਆ ਸੰਦੇਸ਼ ਜਿਹੜਾ ਲੋਕਾਂ ਵਾਸਤੇ ਜਾਵੇ ਤੇ ਜਿਹੜੇ ਦੂਜੇ ਭਾਈਚਾਰੇ ਨੇ, ਦੂਜੇ ਸਟੇਟਾਂ ਨੇ, ਉਹ ਵੀ ਸਾਡੇ ਨਾਲ ਖੜਨ, ਨਾ ਕਿ ਅਸੀਂ ਇਹੋ ਜਿਹਾ ਸੰਦੇਸ਼ ਦਈਏ ਕਿ ਲੋਕੀ ਦੂਜੇ ਜਿਹੜੇ ਉਹ ਸਾਡੇ ਨਾਲ ਟੁੱਟ ਜਾਣ। ਪੰਜਾਬ ਦੇ ਵਿੱਚ ਹੜ੍ਹਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਪੂਰੇ ਪੰਜਾਬ ਦੇ ਹਾਲਾਤ ਜਿਹੜੇ ਬਦ ਤੋਂ ਬੱਤਰ ਨੇ। ਜੇ ਗੱਲ ਕੀਤੀ ਜਾਵੇ ਅਲੱਗ-ਅਲੱਗ ਜ਼ਿਲ੍ਹੇ, ਜਿਹਦੇ ਵਿੱਚ ਡੇਰਾ ਬਾਬਾ ਨਾਨਕ, ਅਜਨਾਲਾ, ਰਾਮਦਾਸ, ਉਸ ਇਲਾਕੇ ਦੇ ਵਿੱਚ ਵੀ ਹੜ੍ਹ ਹੈ। ਉਸ ਤੋਂ ਬਾਅਦ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ, ਕਪੂਰਥਲਾ ਦੀ ਕੀਤੀ ਜਾਵੇ ਜਾਂ ਲੁਧਿਆਣਾ ਤੇ ਜਾਂ ਪਟਿਆਲਾ, ਹਰੇਕ ਜ਼ਿਲ੍ਹੇ ਦੇ ਵਿੱਚ ਹਾਲਾਤ ਜਿਹੜੇ ਸੇਮ ਟੂ ਸੇਮ ਹੀ ਨੇ। ਹਰੇਕ ਫਸਲਾਂ ਮਰ ਚੁੱਕੀਆਂ ਨੇ। ਇਸ ਸਮੇਂ ਅਸੀਂ ਮੌਜੂਦ ਹਾਂ ਫਾਜ਼ਿਲਕਾ ਦੇ ਪਿੰਡ ਦੋਨਾ ਨਾਨਕਾ ਵਿਖੇ, ਜਿੱਥੇ ਆਬਾਦੀ ਦੀ ਗੱਲ ਕਰਾਂ ਤਾਂ ਤਕਰੀਬਨ ਦੱਸਦੇ ਨੇ ਕਿ ਚੌਦਾਂ ਸੌ ਤੋਂ ਲੈ ਕੇ ਪੰਦਰਾਂ ਸੌ ਦੇ ਕਰੀਬ ਆਬਾਦੀ ਹੈ, ਉਹ ਤਿੰਨ ਸੌ ਤੋਂ ਵੱਧ ਜਿਹੜਾ ਘਰ ਹੈ। ਇੱਕ ਦੂਜੇ ਪਾਸੇ ਗੱਲ ਹੁੰਦੀ ਹੈ ਆਮ ਮੀਡੀਆ ਵਿੱਚ, ਮੀਡੀਆ ਵਿੱਚ ਗੱਲ ਇਹ ਹੁੰਦੀ ਹੈ ਜੀ ਕਿ ਪੰਜਾਬ ਦੇ ਨਾਲ ਕੋਈ ਖੜਿਆ ਨਹੀਂ, ਪੰਜਾਬ ਆਪਣੀ ਆਫਤ ਜਿਹੜੀ ਆਪਣੇ ਸਿਰ ਹੰਢਾ ਰਿਹਾ। ਲੇਕਿਨ ਜੇ ਇੱਥੋਂ ਦੇ ਅਸੀਂ ਲੋਕਾਂ ਨਾਲ ਗੱਲ ਕੀਤੀ ਤਾਂ ਇੱਥੇ ਕੁਝ ਲੋਕ ਜਿਹੜੇ ਹਰਿਆਣੇ ਤੋਂ ਵੀ ਸੇਵਾ ਕਰਨ ਆਏ ਔਰ ਨਜ਼ਦੀਕੀ ਰਾਜਸਥਾਨ ਉੱਥੋਂ ਜਿਹੜੇ ਲੋਕ ਸੇਵਾ ਕਰਨ ਆਏ। ਤਾਂ ਇਸ ਪਾਸੇ ਗੁਰਦੁਆਰਾ ਸਾਹਿਬ ਹੈ ਇਸ ਪਿੰਡ ਦਾ, ਜਿਹਦੇ ਵਿੱਚ ਇੱਥੇ ਲੰਗਰ ਚੱਲ ਰਿਹਾ। ਜਿਹੜਾ ਲੰਗਰ ਹੈ ਉਹ ਇੱਥੇ ਰਾਜਸਥਾਨ ਦੇ ਲੋਕਾਂ ਵੱਲੋਂ ਲਗਾਇਆ ਗਿਆ। ਲੋਕ ਜਿਹੜੇ ਆ ਇੱਥੋਂ ਬਾਹਰੋਂ ਲੰਗਰ ਬਣਾ ਕੇ ਲਿਆਉਂਦੇ ਨੇ ਔਰ ਇੱਥੇ ਆ ਕੇ ਆਰਮੀ ਦੀਆਂ ਬੋਟਾਂ ਜਿਹੜੀਆਂ ਉਹਨਾਂ ਦੇ ਰਾਹੀਂ ਇੱਥੇ ਪਹੁੰਚ ਹੁੰਦੀ ਹੈ ਔਰ ਇੱਥੇ ਆ ਕੇ ਜਿਹੜਾ ਲੰਗਰ ਇਹਨਾਂ ਲੋਕਾਂ ਨੂੰ ਸਵੇਰ, ਸ਼ਾਮ, ਦੁਪਹਿਰ ਤਿੰਨੇ ਟਾਈਮ ਜਿਹੜਾ ਪ੍ਰੋਵਾਈਡ ਕੀਤਾ ਜਾਂਦਾ। ਲੋਕ ਇੱਥੋਂ ਲੰਗਰ ਲੈ ਕੇ ਜਿਹੜੇ ਆਪਣੇ ਘਰਾਂ ਵਿੱਚ ਜਾਂਦੇ ਨੇ। ਤਾਂ ਇਹ ਵੀਰ ਜਿਹੜੇ ਆ ਇਹ ਰਾਜਸਥਾਨ ਤੋਂ ਆਏ ਨੇ। ਸਭ ਤੋਂ ਪਹਿਲਾਂ ਜੀ ਕਿੰਨੇ ਦਿਨ ਹੋ ਗਏ ਤੇ ਕਿਵੇਂ ਸੇਵਾ ਚੱਲ ਰਹੀ ਹੈ?
ਸਾਨੂੰ ਅੱਜ ਅੱਠਵਾਂ ਦਿਨ ਹੈ ਜੀ, ਸੱਤ ਦਿਨ ਹੋ ਗਏ ਆਇਆਂ ਨੂੰ। ਲੰਗਰ ਲਈ ਹੈ, ਰਾਜਸਥਾਨ ਤੋਂ ਆਏ, ਸ਼੍ਰੀ ਗੰਗਾਨਗਰ ਜ਼ਿਲ੍ਹਾ ਹੈ ਜੀ, ਸਾਡਾ ਪਿੰਡ ਇਕਸੀ ਹੈ ਜੀ।
ਜੀ
ਪੰਜਾਬ ਦੇ ਨਾਲ ਅਸੀਂ ਖੜ੍ਹੇ ਹਾਂ, ਵੀਡੀਓ ਤਰ੍ਹਾਂ ਹੀ ਵੇਖਦੇ ਹਾਂ ਤਾਂ ਬਹੁਤ ਲੋਕ ਇੱਥੇ ਪਰੇਸ਼ਾਨ ਸੀਗੇ। ਲੰਗਰ ਸੁਬਾਹ ਸ਼ਾਮ ਅਸੀਂ ਇੱਥੇ ਪਹੁੰਚਾਉਂਦੇ ਹਾਂ ਅਤੇ ਔਰ ਪੱਠੇ ਦਾ ਵੀ ਚਾਰਾ ਸਾਡੇ ਪਿੱਛੋਂ ਆਈ ਜਾਂਦਾ ਅਤੇ ਰਾਸ਼ਨ ਸਾਡਾ ਹੋਰ ਆਈ ਜਾਂਦਾ। ਅਜੇ ਚੱਲੂਗਾ ਸਾਡਾ ਦਸ ਦਿਨ ਪੰਦਰਾਂ ਦਿਨ ਹੋਰ ਲੰਗਰ ਚੱਲੂਗਾ ਜੀ, ਸੁਬਾਹ ਸ਼ਾਮ ਲੰਗਰ ਚੱਲੇਗਾ ਇੱਥੇ ਜੀ।
ਕਿੰਨੇ ਕਿੰਨੇ ਕੁ ਲੋਕ ਤੁਸੀਂ ਜਿਹੜੇ ਇੱਥੇ ਆ ਕੇ ਸੇਵਾ ਕਰ ਰਹੇ ਹੋ?
ਅਸੀਂ ਇੱਥੇ ਪੰਦਰਾਂ ਜਣੇ ਅਜੇ ਮੁੰਡੇ ਆਏ ਆ, ਦੋ ਚਾਰ ਦਿਨ ਰਹਿ ਜਾਂਦੇ ਆ, ਕੋਈ ਨਵੇਂ ਨਵੇਂ ਆਈ ਜਾਂਦੇ ਆ, ਜੋ ਪਿੱਛੋਂ ਕੋਈ ਸੇਵਾ ਕਰਨਾ ਚਾਹੁੰਦੇ ਆ, ਕਦੀ ਦਸ ਆ ਜਾਂਦੇ, ਕਦੀ ਪੰਦਰਾਂ ਆ ਜਾਂਦੇ ਆ, ਕਦੀ ਵੀਹ ਮੁੰਡੇ ਆ ਜਾਂਦੇ, ਚਲੇ ਜਾਂਦੇ ਆ। ਦਸ ਤਾਂ ਪੱਕੇ ਅਸੀਂ ਇੱਥੇ ਰਹਿੰਦੇ ਹੀ ਆ ਜੀ। ਸੁਬਾਹ ਸ਼ਾਮ ਦਾ ਲੰਗਰ ਤਿਆਰ ਕਰਕੇ ਤੇ ਇੱਥੇ ਲੈ ਜਾਈਦਾ। ਬੋਟ ਤਾਂ ਹੀ ਆਉਂਦੇ ਆ, ਫੌਜੀਆਂ ਕੇ ਲੱਗੀ ਵੀ ਹੈ, ਸੁਬਹ ਸ਼ਾਮ ਹਮਾਰੇ ਕੋਲ ਲੈ ਆਤੇ हैं।
ਠੀਕ ਹੈ।
ਹਾਂਜੀ
ਜਦੋਂ ਤੁਸੀਂ ਚਲੇ ਜਾਣਾ ਫਿਰ ਦੂਜੇ ਆ ਜਾਣੇ, ਇਹ ਜਿਹੜੇ ਲੋਕ ਮਤਲਬ ਤੁਸੀਂ ਆ ਰਹੇ ਹੋ, ਇਹ ਪਿੰਡ ਵੱਲੋਂ ਆ, ਕੋਈ ਸੁਸਾਇਟੀ ਆ, ਕਿੱਦਾਂ ਹੈ?
ਹਾਂਜੀ। ਨਹੀਂ ਜੀ, ਅਸੀਂ ਆਪਦੇ ਖੁਦ ਤਰ੍ਹਾਂ ਸਰਪੰਚ ਨਾਲ ਗੱਲ ਕਰਕੇ ਉਹ ਕਹਿੰਦਾ ਲਿਆਓ ਲੰਗਰ। ਲੋਕ ਕਹਿੰਦੇ ਆ ਵੀ ਚੱਲ ਲੰਗਰ ਦੀ ਸੁਵਿਧਾ ਪਕਾ ਕੇ ਲਿਆਓ। ਰਾਸ਼ਨ ਕੋਈ ਜਿਵੇਂ ਆ ਰਹੇ ਨੇ ਪਿੰਡਾਂ ਵਾਲੇ, ਹਰਿਆਣੇ ਤੋਂ ਆ ਰਿਹਾ, ਰਾਜਸਥਾਨ ਤੋਂ ਆ ਰਿਹਾ ਜੀ, ਪੰਜਾਬ ਤੋਂ ਵੀ ਆ ਰਿਹਾ। ਬਾਕੀ ਸਰਕਾਰ ਇੱਥੇ ਥੋੜ੍ਹਾ ਜਿਹਾ ਕਮ ਦੇ ਰਹੀ ਹੈ, ਉਹ ਗੌਰ ਨਹੀਂ ਕਰ ਰਹੀ। ਸਾਡੇ ਰਾਜਸਥਾਨ ਤੋਂ ਵੀ ਲੰਗਰ ਬਹੁਤ ਆਈ ਜਾਂਦਾ ਜੀ। ਹੋਰ ਪਿੰਡਾਂ 'ਚ ਵੀ ਸਾਡੀਆਂ ਸਮਿਤੀਆਂ ਲੱਗੀਆਂ ਹੋਈਆਂ ਜੀ, ਜਿਵੇਂ ਅਸੀਂ ਇੱਥੇ ਲਾ ਰੱਖਿਆ ਜੀ, ਪਿੱਛੇ ਵੀ ਸਾਰੇ ਪਿੰਡ ਰਾਜਸਥਾਨ ਤੋਂ ਸਾਡੇ ਅਠਾਰਾਂ ਪਿੰਡ ਆ ਜੀ ਸਾਡੇ ਬਿਰਾਦਰੀ ਦੇ ਜੀ, ਰਾਵਾਂ ਸਿੱਖਾਂ ਦੇ ਜੀ, ਸਾਡੇ ਨਾਲ ਉਹ ਖੜ੍ਹੇ ਆ।
ਹੂੰ
ਅਜੇ ਪਹਿਲਾ ਪਿੰਡ ਅਸੀਂ ਇੱਕ ਹੀ ਪਿੰਡ ਇੱਥੇ ਆਏ ਹਾਂ ਜੀ, ਇੱਕ ਸੀ ਤੋਂ ਜੀ। ਬਾਕੀ ਅਠਾਰਾਂ ਪਿੰਡ ਹੋਰ ਸੇਵਾ ਕਰਨਾ ਚਾਹੁੰਦੇ ਆ, ਮਗਰ ਉਹ ਵੀ ਸੁਬਹ ਆ ਰਹੇ ਨੇ। ਜਿਵੇਂ ਕੋਈ ਇੱਥੇ ਵੀ ਲੰਗਰ ਲਾਣਗੇ, ਦੂਸਰੇ ਪਿੰਡਾਂ 'ਚ ਵੀ ਲੰਗਰ ਪਹੁੰਚਾਉਣਗੇ ਜੀ।
ਤੁਸੀਂ ਪਿੰਡ ਦੇ ਹੋ ਜਾਂ ਤੁਸੀਂ ਵੀ ਸੇਵਾ ਕਰਨੀ ਆਏ ਹੋ?
ਸੇਵਾ ਕਰਨ ਦਿਆ।
ਸੇਵਾ ਕਰਨੀ ਆਏ ਹੋ।
ਹਾਂ, ਸੇਵਾ ਕਰਨਾ ਹੈ ਜੀ।
ਹੂੰ
ਸ਼੍ਰੀ ਗੰਗਾ ਏਕਸੀ ਤੋਂ ਜੀ ਆਏ ਹਾਂ ਜੀ। ਸਾਨੂੰ ਇੱਥੇ ਬਹੁਤ ਦੇਖੀ ਸੀ ਪਹਿਲਾਂ ਵੀ ਪਾਣੀ ਕਾਰਨ, ਇਹ ਬਾੜ ਦੇ ਕਾਰਨ ਬਹੁਤ ਇੰਨਾ ਪਰੇਸ਼ਾਨ ਲੋਕ ਸੀਗੇ, ਇਸੇ ਕਰਕੇ ਅਸੀਂ ਆਏ ਸੀ। ਸਾਨੂੰ ਹੋ ਗਿਆ ਦਸ ਦਿਨ ਹੋ ਗਏ ਲੰਗਰ ਚਲਾਉਂਦੇ ਨੂੰ। ਆਹੀ ਦਾਲ ਦਾਲ ਲੰਗਰ ਹੈ ਜੀ। ਇੱਥੇ ਜਿਹੜੇ ਹੈ ਨਾ ਆਪਣੇ ਸਰਕਾਰ ਵੱਲੋਂ ਕੋਈ ਸੁਵਿਧਾ ਨਹੀਂ ਹੈ, ਕੋਈ ਨਹੀਂ। ਇੱਕ ਇਹਨਾਂ ਦੀ ਆਪਦੀ ਬੋਰਡ ਹੈਗੀ ਜਿਹੜੀ ਪਿੰਡ ਲਈ, ਉਹ ਖਿੱਚ ਕੇ ਲਿਆਉਂਦੇ ਆ, ਉਹ ਵੀ ਖਿੱਚ ਕੇ ਲਿਆਉਂਦੇ ਸ਼ਾਮ ਨੂੰ ਲੰਗਰ, ਜਿਵੇਂ ਸਵੇਰੇ ਉਹ ਇੱਕ ਫੌਜ ਦੀ ਹੈਗੀ ਬੇੜੀਆਂ।
ਜਿਹੜੇ ਇਥੋਂ ਲੋਕ ਆ ਉਹਨਾਂ ਨੂੰ ਚਲੋ ਮਦਦ ਲਈ ਤੁਸੀਂ ਆਏ ਹੋ, ਉਹ ਵੀ ਸਪੋਰਟ ਕਰ ਰਹੇ ਆ?
ਆ ਬਿਲਕੁਲ ਬਿਲਕੁਲ ਕਰ ਰਿਹਾ ਸਪੋਰਟ, ਫੁੱਲ ਕਰ ਰਿਹਾ ਸਪੋਰਟ, ਸਾਡੇ ਨਾਲ ਖੜ੍ਹੇ ਆ।
ਅੱਛਾ, ਤੁਸੀਂ ਜਿੱਦਾਂ ਰਾਜਸਥਾਨ ਤੋਂ ਹੋ, ਇੱਕ ਤੁਸੀਂ ਆਮ ਜਿੱਦਾਂ ਦੇਖੇ ਹੋਣਗੇ ਵੀਡੀਓ ਵਿੱਚ ਇਹ ਵੀ ਕਿਹਾ ਜਾਂਦਾ ਸੀ ਨਾ ਕਿ ਪੰਜਾਬ ਦੇ ਨਾਲ ਕੋਈ ਖੜਿਆ ਨਹੀਂ, ਕੀ ਲੱਗਦਾ ਇਦਾਂ ਦਾ ਕੁਝ? ਕੀ
ਨਹੀਂ ਨਹੀਂ, ਇੱਦਾਂ ਦਾ ਤਾਂ ਕੋਈ ਨਹੀਂ ਲੱਗਦਾ। ਇਹ ਤਾਂ ਹੁਣ ਆਪਣੇ ਅਫਵਾਹਾਂ ਉਡਾਉਂਦੇ ਆ, ਜਿਵੇਂ ਸੋਸ਼ਲ ਮੀਡੀਆ ਵਾਲੇ ਇੱਕ ਦੂਜੇ ਅਫਵਾਹ ਉਡਾ ਤੇ ਕੋਈ ਨਹੀਂ ਖੜਦਾ, ਆਹ ਨਹੀਂ ਕਰਦਾ, ਸਭ ਖੜ੍ਹੇ ਆ। ਹੁਣ ਰਾਜਸਥਾਨ ਤੋਂ ਬਹੁਤ ਆਈ ਜਾਂਦੇ ਆ, ਹੋਰ ਵੀ ਆਈ ਜਾਂਦੇ ਆ, ਖੜ੍ਹੇ ਆ, ਇਹਨਾਂ ਨਾਲ ਖੜ੍ਹੇ ਹਾਂ ਅਸੀਂ ਬਾਈ।
ਇੱਥੇ ਪਿੰਡ ਵਾਲਾ ਹੈਗਾ ਕੋਈ ਜੀ? ਪਿੰਡ ਵਾਲਾ? ਓਕੇ, ਤੁਸੀਂ ਪਿੰਡ ਤੋਂ। ਇੱਕ ਗੱਲ ਆਪਾਂ ਆਮ ਹੀ ਦੇਖੀ ਆ ਮੀਡੀਆ ਦੇ ਵਿੱਚ ਖਾਸ ਕਰਕੇ ਜਾਂ ਕਿ ਜੀ ਪੰਜਾਬ ਦੇ ਨਾਲ ਕੋਈ ਨਹੀਂ ਖੜਿਆ ਜੀ, ਪੰਜਾਬ ਵੀ ਆਪਣੇ ਨਾਲ ਖੜਿਆ, ਕੀ ਲੱਗਦਾ ਇਹਦੇ ਬਾਰੇ?
ਹਮਾਰੇ ਨਾਲ ਕੋਈ ਨਹੀਂ ਖੜਾ, ਪਿੰਡ ਵਾਲੇ ਕੋਈ। ਤੇ ਹਮ ਕੋ ਚੌਦਾਂ ਪਿੰਡ ਨੇ, ਉੱਥੋਂ ਬੰਨ ਵੱਜ ਜਾਵੇ ਐਂਗਲਾਂ ਦੇ ਮਣੇ ਮਣੇ ਸਾਰਾ ਇਲਾਕਾ ਬਚ ਸਕਦਾ ਹੈ।
ਹੂੰ
ਠੀਕ ਹੈ, ਦੋਨਾਂ ਨਾਨਕਾ ਪਿੰਡ ਹੈ।
ਨਹੀਂ, ਤੁਹਾਡੇ ਨਾਲ ਅੱਜ ਮੈਂ ਪੁੱਛ ਰਿਹਾ ਸੀਗਾ ਕਿ ਆਪਾਂ ਇੱਕ ਆਮ ਹੀ ਦੇਖਿਆ ਜੀ ਪੰਜਾਬ ਦੇ ਨਾਲ ਕੋਈ ਖੜਦਾ ਨਹੀਂ, ਇਹ ਵੀਡੀਓ ਚੱਲਦੀਆਂ, ਇਹ ਲੋਕ ਰਾਜਸਥਾਨ ਤੋਂ ਇਹ ਖੜੇ ਆ ਤੁਹਾਡੇ ਲਈ ਸੇਵਾ ਕਰ ਰਹੇ, ਸੇਵਾ ਕਰ ਰਹੇ ਆ।
ਇਹ ਖੜੇ ਨੇ, ਇਹ ਖੜੇ ਨੇ, ਆ ਖੜੇ ਨੇ, ਇਹ ਖੜੇ ਕਰ ਸੇਵਾ ਕਰ ਰਹੇ।
ਹੋਰ ਪਿੰਡੋਂ ਕਿਹੜਾ ਵਾ ਇੱਥੇ?
ਆਏ।
ਹਾਂ, ਤੁਸੀਂ ਪਿੰਡੋਂ, ਤੁਸੀਂ ਸੇਵਾ ਹੋ ਰਹੀ,
ਹਾਂਜੀ, ਹੋ ਰਹੀ ਸੇਵਾ ਜੀ।
ਕੌਣ ਲੋਕ ਕਰ ਰਹੇ ਆ?
ਇਹ ਜੀ ਪਿੰਡਾਂ ਦੇ ਆ ਰਹੇ, ਰਾਜਸਥਾਨ, ਹਰਿਆਣਾ ਤੇ ਪੰਜਾਬ ਦੇ ਬਹੁਤ ਪਿੰਡਾਂ ਵੈਰੀ ਵੱਡੇ ਵੱਡੇ ਜਿਹੜੇ ਲੋਕ ਹੈਗੇ ਨੇ, ਸੇਵਾ ਇਕੱਠੀ ਕਰਕੇ ਜਿਵੇਂ ਵੀ ਯੂਪੀ ਤੋਂ ਮੁਸਲਮ ਮੁਸਲਮ ਭਾਈ ਵੀ ਜਾਂ ਪਰ ਕੱਲ੍ਹ ਰਾਸ਼ਨ ਦੇ ਕੇ ਗਏ ਸੀ। ਤੇ ਕੁੱਲ ਮਿਲਾ ਕੇ ਸੰਭਾਲੀ ਖਲੇ ਨੇ ਜੀ ਪਿੰਡਾਂ ਬਾਰੇ, ਉੱਤੋਂ ਸਮਾਨ ਰਸਤਾ ਆ ਰਹੀ ਹੈ ਜੀ।
ਤੇ ਜਦੋਂ ਆਪਾਂ ਇਹ ਵੀਡੀਓ ਦੇਖਦੇ ਹਾਂ ਲੋਕਾਂ ਦੀਆਂ ਕਿ ਅ, ਕਿ ਸਾਡੇ ਨਾਲ ਜੀ ਪੰਜਾਬ ਨਾਲ ਕੋਈ ਖੜਿਆ ਨਹੀਂ, ਪੰਜਾਬ ਆਪਣੀ ਆਫਤ ਆਪ ਆਪ ਅ, ਪੂਰੀ ਕਰ ਰਿਹਾ, ਯਾਨੀ ਕਿ ਆਪਣੀ ਆਫਤ ਦੇ ਨਾਲ ਆਪ ਲੜ ਰਿਹਾ, ਉਦੋਂ ਕੀ ਲੱਗਦਾ ਕਿ ਇਹੋ ਜਿਹਾ ਅ, ਸੁਨੇਹਾ ਜਾਣਾ ਚਾਹੀਦਾ ਕਿ ਲੋਕ ਸਾਡੇ ਨਾਲ ਟੁੱਟ ਜਾਣ?
ਨਹੀਂ ਜੀ, ਇਹ ਤਾਂ ਗਲਤ ਗੱਲ ਹੈ ਜੀ। ਪੰਜਾਬ ਨਾਲ ਵੱਖ-ਵੱਖ ਸ਼ਹਿਰਾਂ ਜ਼ਿਲ੍ਹਿਆਂ ਦੇ ਖੜੇ ਨੇ ਨਾਲ ਜੀ। ਪੰਜ- ਪੰਜਾਬ ਪੰਜਾਬ ਨਾਲ ਪੰਜਾਬੀ ਖੜੇ ਨੇ, ਬਹੁਤ ਮਦਦ ਕਰ ਰਹੇ ਨੇ। ਫਾਜ਼ਿਲਕਾ ਤੋਂ, ਅਬੋਹਰ ਤੋਂ ਕਈ ਪਿੰਡ ਸਾਡੇ ਇੱਥੇ ਆਉਂਦੇ ਨੇ ਜੀ, ਦੂਰ ਦੂਰ ਤੋਂ ਆ ਰਹੇ ਜੀ ਮਦਦ ਕਰਨ ਵਾਸਤੇ ਸਾਡੇ। ਯੂਪੀ ਹੋ ਗਿਆ, ਰਾਜਸਥਾਨ ਤੇ ਹੋਰ ਵੀ ਬਹੁਤ ਸ਼ਹਿਰ ਹੈਗੇ ਨੇ ਜੀ, ਜਲੰਧਰ ਹੋ ਗਏ ਜਿਵੇਂ, ਤੇ ਖੜੇ ਨੇ ਨਾਲ ਜੀ।
ਦੇਖੋ, ਅ, ਜਦੋਂ ਆਪਾਂ ਇਹ ਵੀਡੀਓ ਦੇਖਦੇ ਹਾਂ ਤਾਂ ਉਹਦੇ ਨਾਲ ਇੱਕ ਸੰਦੇਸ਼ ਜਿਹੜਾ ਉਹ ਮਾੜਾ ਇਹ ਜਾਂਦਾ ਕਿ ਲੋਕ ਸਾਡੇ ਨਾਲ ਖੜੇ ਨਹੀਂ, ਲੇਕਿਨ ਤੁਸੀਂ ਆਮ ਹਰੇਕ ਚੈਨਲ ਦੇਖਿਆ ਹੋਵੇਗਾ ਕਿ ਅ, ਦਿੱਲੀ ਤੋਂ ਲੋਕ ਆ ਗਏ, ਅ, ਵੱਡੇ ਵੱਡੇ ਟਰਾਲੇ ਲੈ ਕੇ ਭਰ ਕੇ ਲਿਆਏ, ਹਰਿਆਣੇ ਤੋਂ ਆ ਗਏ, ਰਾਜਸਥਾਨ ਤੋਂ ਆ ਤੁਹਾਡੇ ਪਿੱਛੇ ਖੜੇ ਨੇ ਕਿ ਜਿਹੜੇ ਰਾਜਸਥਾਨ ਤੋਂ ਆ ਕੇ ਇੱਥੇ ਇਹਨਾਂ ਲੋਕਾਂ ਦੀ ਸੇਵਾ ਕਰ ਰਹੇ ਨੇ, ਲੰਗਰ ਬਾਹਰੋਂ ਪਕਾ ਕੇ ਲੈ, ਕਿਉਂਕਿ ਇਹਨਾਂ ਦੇ ਜਿਹੜੇ ਘਰਾਂ ਦੇ ਵਿੱਚ ਪਾਣੀ ਆ ਤਾਂ ਇਹਨਾਂ ਨੂੰ ਬਾਲਣ ਵੀ ਨਹੀਂ ਹੈ ਔਰ ਅ, ਇਸ ਤੋਂ ਇਲਾਵਾ ਇਹ ਪਕਾ ਨਹੀਂ ਸਕਦੇ। ਕਹਿਣ ਦਾ ਮਤਲਬ ਇਹ ਹੈ ਕਿ ਇਹ ਰਾਸ਼ਨ ਪਕਾ ਨਹੀਂ ਸਕਦੇ ਤਾਂ ਬਾਹਰੋਂ ਲੰਗਰ ਹੈ ਔਰ ਇਹ ਲੋਕ ਜਿਹੜੇ ਆ ਰਾਜਸਥਾਨ ਤੋਂ ਆ ਕੇ ਇੱਥੇ ਸੇਵਾ ਕਰ ਰਹੇ ਆ। ਤਾਂ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਇੱਕ ਵਧੀਆ ਸੰਦੇਸ਼ ਜਿਹੜਾ ਲੋਕਾਂ ਵਾਸਤੇ ਜਾਵੇ ਤੇ ਜਿਹੜੇ ਦੂਜੇ ਭਾਈਚਾਰੇ ਨੇ, ਦੂਜੇ ਸਟੇਟਾਂ ਨੇ, ਉਹ ਵੀ ਸਾਡੇ ਨਾਲ ਖੜਨ, ਨਾ ਕਿ ਅਸੀਂ ਇਹੋ ਜਿਹਾ ਸੰਦੇਸ਼ ਦਈਏ ਕਿ ਲੋਕੀ ਦੂਜੇ ਜਿਹੜੇ ਉਹ ਸਾਡੇ ਨਾਲ ਟੁੱਟ ਜਾਣ।